ਸਿੰਘ ਸਾਹਿਬ ਯਾਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਪੜਤਾਲ ਲਈ ਜਿਹੜੀ ਕਮੇਟੀ ਬਣਾਈ ਗਈ ਹੈ ਉਹ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਲਤ ਬਣਾਈ ਗਈ ਹੈ ਉਸ ਕਮੇਟੀ ਦਾ ਮੁਖੀ ਰਗੂਜੀਤ ਸਿੰਘ ਬਰਕ ਜਿਹੜਾ ਪਿਛਲੇ ਸਮੇਂ ਵਿੱਚ ਜਦੋਂ 2 ਨਵੰਬਰ ਨੂੰ ਤਨਖਾਹ ਲਈ ਸੀ ਉਸ ਤਨਖਾਹ ਦੇ ਵਿੱਚ ਉਹਨੇ ਵੀ ਤਨਖਾਹ ਭੁਗਤੀ ਹੈ ਦੇ ਤਨਖਾਹ ਭੁਗਤਣ ਵਾਲਾ ਕੋਈ ਵਿਅਕਤੀ ਕਮੇਟੀ ਦਾ ਮੁਖੀ ਬਣਾ ਕੇ ਸਿੰਘ ਸਹਿਬਾਨ ਦੇ ਉੱਤੇ ਲੱਗੇ ਦੋਸ਼ਾਂ ਦੀ ਪੜਤਾਲ ਕਰਵਾਉਣ ਦਾ ਯਤਨ ਕਰੇ ਇਹ ਨਾਟਕ ਤੌਰ ਤੇ ਗਲਤ ਹੈ ਸਿੰਘ ਸਹਿਬਾਨਾਂ ਦੀ ਪੜਤਾਲ ਜਿਹੜੀ ਹੈ ਉਹਦਾ ਅਧਿਕਾਰ ਖੇਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਨਹੀਂ ਹੈ ਸਿੰਘ ਸਹਿਬਾਨ ਸ਼ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਹਨ ਰੁਤਬੇ ਤੇ ਉਹ ਸਭਾਇਮਾਨ ਨੇ ਜਦ ਉਹ ਰੁਤਬੇ ਤੇ ਸਭਾਇਮਾਨ ਵਿਅਕਤੀ ਕਿਸੇ ਸੰਸਥਾ ਦਾ ਮੁਲਾਜ਼ਮ ਨਹੀਂ ਹੈ ਉਹਦੀ ਪੜਤਾਲ ਕਰਨ ਦਾ ਅਧਿਕਾਰ ਉਹ ਸੰਸਥਾ ਨੂੰ ਨਹੀਂ ਹੋ ਸਕਦਾ ਅਸਲੀ ਦੀ ਪੜਤਾਲ ਕਰਨੀ ਹੈ ਸਿੰਘ ਸਾਹਿਬ ਜਾਨੀ ਹਰਪ੍ਰੀਤ ਸਿੰਘ ਦੀ ਉਹਨਾਂ ਦੀ ਤਾਂ ਅਸੀਂ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆਪ ਕਰਨ ਔਰ ਉਹਨਾਂ ਵੱਲੋਂ ਬਣਾਈ ਗਈ ਕਮੇਟੀ ਨੂੰ ਬਿਨਾਂ ਦੇਰੀ ਅਰਧ ਕੀਤਾ ਜਾਵੇ ਸੁਖਵੀਰ ਸਿੰਘ ਬਾਦਲ ਸਮੇਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਉਹਨਾਂ ਦੇ ਅਸਤੀਫੇ 3 ਦਿਨ ਦੇ ਅੰਦਰ ਅੰਦਰ ਪ੍ਰਵਾਨ ਕੀਤੇ ਜਾਣ ਲੇਕਿਨ ਅੱਜ ਤੱਕ ਵੀ ਉਹਨਾਂ ਦੇ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ ਉਹਨਾਂ ਨੇ ਅਕਾਲ ਤੱਕ ਸਾਡੇ ਉਦੇਸ਼ਾਂ ਦੀ ਉਲੰਘਣਾ ਕੀਤੀ ਹੈ ਕਿਉਂਕਿ ਅਕਾਲ ਤਖਤ ਸਾਹਿਬ ਤੋਂ ਇੱਕ ਤਰ੍ਹਾਂ ਨਾਲ ਭਗਾਉੜੇ ਹੋ ਚੁੱਕੇ ਨੇ ਅਕਾਲ ਤਖਤ ਸਾਹਿਬ ਦੇ ਹਦਾਇਤਾਂ ਨੂੰ ਮੰਨਣ ਤੋਂ ਇਨਕਾਰੀ ਨੇ ਇਸ ਕਰਕੇ ਉਹਨਾਂ ਦੇ ਖਿਲਾਫ ਅਕਾਲ ਤਖਤ ਦੀ ਫਸੀਲ ਤੋਂ ਦੁਆਰੇ ਉਹਨਾਂ ਨੂੰ ਤਲਬ ਕਰਕੇ ਕਾਰਵਾਈ ਕਰਨ ਦਾ ਯਤਨ ਕਰਨਾ ਚਾਹੀਦਾ ਅੱਜ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਮੈਂਬਰ ਕੁਝ ਸਾਬਕਾ ਮੈਂਬਰ ਸਹਿਬਾਨ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਤਿੰਨ ਬੇਨਤੀਆਂ ਉੱਚੇ ਤੌਰ ਤੇ ਕਰਨ ਲਈ ਉਹਨਾਂ ਦੀ ਰਿਹائش ਉੱਤੇ ਆਏ ਸੀ ਪਹਿਲੀ ਬੇਨਤੀ ਅਸੀਂ ਉਹਨਾਂ ਨੂੰ ਇਹ ਕੀਤੀ ਹੈ ਕਿ ਤਖਤ ਸ਼੍ਰੀ ਦੰਮਦਮਾ ਸਾਬਜੀ ਦੇ ਜਥੇਦਾਰ ਸਿੰਘ ਸਾਹਿਬ ਜਾਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਪੜਤਾਲ ਲਈ ਜਿਹੜੀ ਕਮੇਟੀ ਬਣਾਈ ਗਈ ਹੈ ਉਹ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਲਤ ਬਣਾਈ ਗਈ ਹੈ ਉਹ ਰੱਦ ਕਰਨੀ ਚਾਹੀਦੀ ਹੈ ਉਸ ਕਮੇਟੀ ਦਾ ਮੁਖੀ ਰਗੂਜੀਤ ਸਿੰਘ ਬਰਕਾ ਜਿਹੜਾ ਪਿਛਲੇ ਸਮੇਂ ਵਿੱਚ ਜਦੋਂ 2 ਨਵੰਬਰ ਨੂੰ ਤਨਖਾਹ ਲਈ ਸੀ ਉਸ ਤਨਖਾਹ ਦੇ ਵਿੱਚ ਉਹਨੇ ਵੀ ਤਨਖਾਹ ਭੁਗਤੀ ਹੈ ਤੇ ਤਨਖਾਹ ਭੁਗਤਣ ਵਾਲਾ ਕੋਈ ਵਿਅਕਤੀ ਕਮੇਟੀ ਦਾ ਮੁਖੀ ਬਣਾ ਕੇ ਸਿੰਘ ਸਹਿਬਾਨ ਦੇ ਉੱਤੇ ਲੱਗੇ ਦੋਸ਼ਾਂ ਦੀ ਪੜਤਾਲ ਕਰਵਾਉਣ ਦਾ ਯਤਨ ਕਰੇ ਇਹ ਨੈਤਿਕ ਤੌਰ ਤੇ ਗਲਤ ਹੈ ਨੰਬਰ 2 ਤੇ ਸਿੰਘ ਸਹਿਬਾਨਾ ਦੀ ਪੜਤਾਲ ਜਿਹੜੀ ਐ ਉਹਦਾ ਅਧਿਕਾਰ ਖੇਤਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਨਹੀਂ ਹੈ ਸਿੰਘ ਸਹਿਬਾਨ ਸ਼ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਹਨ ਸ਼ਰੋਮਣੀ ਕਮੇਟੀ ਦੇ ਕਿਸੇ ਰਜਿਸਟਰ ਦੇ ਸ਼ਰੋਮਣੀ ਕਮੇਟੀ ਦੇ ਰਜਿਸਟਰ ਦੇ ਉੱਤੇ ਨਾਂ ਤਾਂ ਸਿੰਘ ਸਹਿਬਾਨ ਦੇ ਦਸਤਖਤ ਹੁੰਦੇ ਨੇ ਨਾ ਸਿੰਘ ਸਹਿਬਾਨ ਦਸਤਖਤ ਕਰਕੇ ਤਨਖਾਹ ਲੈਂਦੇ ਨੇ ਉਹਨਾਂ ਨੂੰ ਮਾਣ ਪੱਤਾ ਦਿੱਤਾ ਜਾਂਦਾ ਹੈ ਜਿਹੜੇ ਰੁਤਵੇ ਤੇ ਸੁਭਾਇਮਾਨ ਨੇ ਜਦੋਂ ਰੁਤਵੇ ਤੇ ਸੁਭਾਇਮਾਨ ਵਿਅਕਤੀ ਕਿਸੇ ਸੰਸਥਾ ਦਾ ਮੁਲਾਜ਼ਮੀ ਨਹੀਂ ਹੈ ਉਹਦੀ ਪੜਤਾਲ ਕਰਨ ਦਾ ਅਧਿਕਾਰ ਉਹ ਸੰਸਥਾ ਨੂੰ ਨਹੀਂ ਹੋ ਸਕਦਾ ਇਸ ਲਈ ਉਹਦੀ ਪੜਤਾਲ ਜੇ ਉਹਨਾਂ ਉਹਨਾਂ ਦੇ ਉਸ ਮਸਲੇ ਦੀ ਪੜਤਾਲ ਕਰਨੀ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਤਾਂ ਅਸੀਂ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆਪ ਕਰਨ ਔਰ ਉਹਨਾਂ ਵੱਲੋਂ ਬਣਾਈ ਗਈ ਕਮੇਟੀ ਨੂੰ ਬਿਨਾਂ ਦੇਰੀ ਅਰਧ ਕੀਤਾ ਜਾਵੇ ਦੂਸਰੀ ਬੇਨਤੀ ਅਸੀਂ ਉਹਨਾਂ ਨੂੰ ਇਹ ਕੀਤੀ ਸੀ ਕਿ ਜਿਹੜੀ 2 ਦਸੰਬਰ ਨੂੰ ਜਦੋਂ ਇੱਥੇ ਫੈਸਲਾ ਹੋਇਆ ਉਦੋਂ ਉਸ ਮਸਲੇ ਵਿੱਚ ਇਹ ਕਿਹਾ ਗਿਆ ਸੀ ਕਿ ਸੁਖਵੀਰ ਸਿੰਘ ਬਾਦਲ ਸਮੇਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਉਹਨਾਂ ਦੇ ਅਸਤੀਫੇ 3 ਦਿਨ ਦੇ ਅੰਦਰ-ਅੰਦਰ ਪ੍ਰਵਾਨ ਕੀਤੇ ਜਾਣ ਲੇਕਿਨ ਅੱਜ ਤੱਕ ਵੀ ਉਹਨਾਂ ਦੇ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉਦੇਸ਼ਾਂ ਦੀ ਉਲੰਘਣਾ ਕੀਤੀ ਹੈ ਉਹਨਾਂ ਦੀ ਲੰਘਣਾ ਕਰਨ ਦੇ ਦੋਸ਼ ਵਿੱਚ ਉਹਨਾਂ ਦੇ ਖਿਲਾਫ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਪਰੰਪਰਾ ਸਿਧਾਂਤ ਅਨੁਸਾਰ ਸਦਾ ਬਣਦੀ ਆ ਉਹਨਾਂ ਨੂੰ ਲਈ ਜਾਣੀ ਚਾਹੀਦੀ ਹੈ ਤੀਜੀ ਗੱਲ ਸੀ ਇਹ ਕਮੇਟੀ ਦਾ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਸਾਹਿਬ ਦੀ ਅਗਵਾਈ ਵਿੱਚ ਬਣਾਈ ਗਈ ਸੀ ਕਿਹਾ ਗਿਆ ਸੀ ਕਿ ਤੁਸੀਂ ਭਰਤੀ ਆਰੰਭ ਕਰੋ ਤੇ ਭਰਤੀ ਆਰੰਭ ਕਰਕੇ ਡੈਲੀਗੇਟ ਬਣਾ ਕੇ ਨਵੇਂ ਪ੍ਰਧਾਨ ਦੀ ਚੋਣ ਕਰੋ ਲੇਕਿਨ ਉਹ ਅੱਜ ਤੱਕ ਇਸ ਗੱਲ ਵੱਲ ਧਿਆਨ ਦੇਣ ਦੀ ਵਿਦਾਇ ਭਰਤੀ ਕਰਨ ਦੀ ਵਿਦਾਇ ਸਦਾਰ ਜਲਦੀਪ ਸਿੰਘ ਟੀਮਾ ਲਗਾਤਾਰ ਆਪਣਾ ਗਲਤ ਦੇ ਲੀਲਾ ਦੇ ਕੇ ਇੱਕ ਸਹੀ ਗੱਲ ਨੂੰ ਗਲਤ ਸਾਬਤ ਕਰਨ ਦਾ ਯਤਨ ਕਰ ਰਹੇ ਨੇ ਹੁਣ ਗੱਲ ਇਹ ਆ ਉਹ ਕਹਿੰਦੇ ਨੇ ਜੀ ਜੇ ਅਸੀਂ ਅਕਾਲ ਤਖਤ ਦਾ ਦੇਸ਼ ਮੰਨ ਕੇ ਭਾਰਤੀ ਸ਼ੁਰੂ ਕੀਤੀ ਜਾਂ ਸੁਖਵੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਤਾਂ ਸਾਡੇ ਉੱਤੇ ਜੋ ਸੰਵਿਧਾਨਕ ਤੌਰ ਤੇ ਰੋਕ ਲੱਗ ਜਾਏਗੀ ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਆ ਸਾਡੇ ਸਾਰਿਆਂ ਵੱਲੋਂ ਇਹ ਦੇਖ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀਆਂ ਟਿੱਕਾਂ ਵੰਡਦਾ ਮੈਂਬਰ ਸਾਹਿਬਾਨ ਨੂੰ ਸਾਧਾਰਨਿਕ ਚੋਣ ਲੜਨ ਦੀ ਉਦੋਂ ਤਾਂ ਕੋਈ ਬੰਦੀ ਨਹੀਂ ਲੱਗਦੀ ਸ਼ਰੋਮਣੀ ਅਕਾਲੀ ਦਲ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਆਪਣਾ ਡੈਲੀਗੇਟ ਦਿਲਾਸ ਕਰਦਾ ਉਦੋਂ ਕੋਈ ਨਹੀਂ ਪਵੰਦੀ ਲੱਗਦੀ ਸ਼ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮੈਂਬਰ ਸਹਿਬਾਨ ਨੂੰ ਸੱਦ ਕੇ ਆਦੇਸ਼ ਦਿੰਦਾ ਕਿ ਤੁਸੀਂ ਫਲਾਣਾ ਪ੍ਰਧਾਨ ਦੇ ਹੱਕ ਵਿੱਚ ਵੋਟ ਪਾਉਣੀ ਹੈ ਫਲਾਣਾ ਸੀਨੀਅਰ ਉਮੀਦਵਾਰ ਪ੍ਰਧਾਨ ਚੁਣਨਾ ਜਾਂ ਆਹ ਸਾਰੀ ਅੰਤਰੀਂ ਕਮੇਟੀ ਚੁਣਨੀ ਹੈ ਉਦੋਂ ਕੋਈ ਕਿਸੇ ਕਿਸਮ ਦੀ ਰੋਕ ਨਹੀਂ ਲੱਗਦੀ ਫਿਰ ਜਦੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਰਿਆ ਕਾਲ ਤੱਕ ਸਾਹਿਬ ਜੀ ਦੇ ਜਥੇਦਾਰ ਜਾਂ ਬਾਕੀ ਤਕਤਾਂ ਦੇ ਜਥੇਦਾਰ ਸਹਿਬਾਨਾਂ ਦੀ ਨਿਯੁਕਤੀ ਕਰਦੀ ਹੈ ਜਿੱਦਣ ਉਹਨਾਂ ਦੀ ਦਸਤਾਰ ਦੀ ਰਸਮ ਹੁੰਦੀ ਹੈ ਉਸ ਦਿਨ ਸ਼ਰੋਮਣੀ ਅਕਾਲੀ ਦਲ ਦਾ ਪ੍ਰਧਾਨ ਉੱਚੇ ਚੇ ਤੌਰ ਤੇ ਆ ਕੇ ਦਸਤਾਰ ਦਿੰਦਾ ਆਪਣੀ ਜਥੇਬੰਦੀ ਵੱਲੋਂ ਔਰ ਜਦੋਂ ਵੋਟਾਂ ਲੈਣੀਆਂ ਨੇ ਉਦੋਂ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਪੰਥ ਦੀ ਪਾਰਟੀਆਂ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਨੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਨੇ ਰਾਸ਼ੀ ਵੋਟਾਂ ਭਾਵੇਂ ਪਾਰਲੀਮੈਂਟ ਦੀਆਂ ਭਾਵੇਂ ਵਿਧਾਨ ਸਭਾ ਦੀਆਂ ਕਿਹਾ ਇਹ ਜਾਂਦਾ ਪਿੰਡਾਂ ਵਿੱਚ ਜਾ ਕੇ ਕਿ ਇਹ ਪੰਥ ਦਾ ਨਮਾਇੰਦਾ ਹੈ ਤੇ ਉਦੋਂ ਰੋਕ ਕਿਤੇ ਨਹੀਂ ਲੱਗਦੀ ਅੱਜ ਜਦੋਂ ਅਕਾਲ ਤਖਤ ਸਾਹਿਬ ਜੀ ਦੇ ਸੁਸੀਲ ਦੇ ਉੱਤੋਂ ਇਹ ਫੈਸਲਾ ਹੁਕਮ ਦੇ ਰੂਪ ਵਿੱਚ ਸੁਣਾਇਆ ਗਿਆ ਕਿ ਤੁਸੀਂ ਉਹਨਾਂ ਦਾ 3 ਦਿਨ ਦੇ ਅੰਦਰ ਅੰਦਰ ਸਤੀਵਾ ਪ੍ਰਵਾਨ ਕਰੋ ਤੇ ਜਿਹੜੀ ਨਵੀਂ ਭਰਤੀ ਆ ਉਹ ਸ਼ੁਰੂ ਕਰੋ ਤਾਂ ਬਹਾਨੇਬਾਜ਼ੀ ਕਰਕੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਹੁਕਮ ਤੋਂ ਭਗੌੜੇ ਹੋਣ ਵਾਲਾ ਇਹ ਰਸਤਾ ਉਹਨਾਂ ਨੇ ਇੱਕ اختیار ਕੀਤਾ ਹੋਇਆ ਜੋ ਅਸੀਂ ਸਿੰਘ ਸਹਿਬਾਨ ਜੀ ਨੂੰ ਬੇਨਤੀ ਦੇ ਰੂਪ ਵਿੱਚ ਕੀਤਾ ਕਿ ਉਹ ਅਕਾਲ ਤਖਤ ਸਾਹਿਬ ਤੋਂ ਇੱਕ ਤਰ੍ਹਾਂ ਨਾਲ ਭਗੌੜੇ ਹੋ ਚੁੱਕੇ ਨੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਮੰਨਣ ਤੋਂ ਇਨਕਾਰੀ ਨੇ ਇਸ ਕਰਕੇ ਉਹਨਾਂ ਦੇ ਖਿਲਾਫ ਅਕਾਲ ਤਖਤ ਦੀ ਫਸੀਲ ਤੋਂ ਦੁਆਰੇ ਉਹਨਾਂ ਨੂੰ ਤਲਬ ਕਰਕੇ ਕਾਰਵਾਈ ਕਰਨ ਦਾ ਯਤਨ ਕਰਨਾ ਚਾਹੀਦਾ ਸਿੰਘ ਸਾਹਿਬ ਜੀ ਨੇ ਸਾਡਾ ਲਿਖਤੀ ਜੋ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਲਿਖਤੀ ਕੋਈ ਲੈ ਕੇ ਆਇਓ ਦੇ ਦਿਓ ਅਸੀਂ ਲਿਖਤੀ ਲੈ ਕੇ ਆਏ ਸੀ ਉਹ ਅਸੀਂ ਸਿੰਘ ਸਾਹਿਬਾਨ ਨੂੰ ਦੇ ਕੇ ਆਏ ਆ ਸਿੰਘ ਸਾਹਿਬਾਨ ਨੇ ਸਾਡੀ ਗੱਲ ਬੜੇ ਬੜੇ ਧਿਆਨ ਨਾਲ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਸਰਵਣ ਸੁਣੀ ਆ ਸਾਡੀ ਗੱਲ ਸੁਣਨ ਤੋਂ ਬਾਅਦ ਜਿਹੜੀ ਗੱਲ ਉਹਨਾਂ ਨੇ ਕਹੀ ਆ ਕਿ ਅਕਾਲ ਤਖਤ ਸਾਹਿਬ ਦੀ ਜੋ ਵੀ ਅਫਸੀਲ ਤੋਂ ਹੁਕਮਨਾਮੇ ਜਾਰੀ ਕੀਤੇ ਜਾਂਦੇ ਨੇ ਉਹਨਾਂ ਨੂੰ ਲਾਗੂ ਕਰਨ ਦੀ ਮੁੱਖ ਤੇਰ ਜ਼ਿੰਮੇਵਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੀ ਡਿਊਟੀ ਉਹਦੀ ਆ ਦੂਜੀ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੀ ਹੈ ਜੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਧੜਾ ਬਾਗੀ ਆ ਤਾਂ ਬਾਕੀ ਜਿਹੜੀਆਂ ਜਿਹੜੇ ਆਗੂ ਨੇ ਉਹ ਸੰਗਤਾਂ ਦੇ ਸਨਮੁਖ ਜਾਣ ਤੇ ਸੰਗਤਾਂ ਨੂੰ ਅਪੀਲ ਕਰਨ ਕਿ ਅਕਾਲ ਤਖਤ ਦੇ ਹੁਕਮਾਂ ਤੋਂ ਪਘੌੜੇ ਹੋ ਚੁੱਕੇ ਨੇ ਤੇ ਇਸ ਕਰਕੇ ਇਹਨਾਂ ਦੇ ਖਿਲਾਫ ਮਤੇ ਪਾ ਕੇ ਅਕਾਲ ਤਖਤ ਨੂੰ ਦੁਆਰੇ ਭੇਜੇ ਜਾਣ ਇਹ ਇਹ ਯਤਨ ਹੋਣਾ ਅਸੀਂ ਸੰਗਤਾਂ ਕੋਲ ਜਾਵਾਂਗੇ ਔਰ ਸੰਗਤਾਂ ਨੂੰ ਇਕੱਤਰ ਕਰਕੇ ਪਿੰਡ-ਪਿੰਡ ਗਲੀ-ਗਲੀ ਘਰ-ਘਰ ਸਿੱਖ ਸੰਸਥਾਵਾਂ ਕੋਲ ਅਸੀਂ ਅਪੀਲ ਕਰਦੇ ਹਾਂ ਤੁਹਾਡੇ ذریعے ਅੱਜ ਕਿ ਪਿੰਡਾਂ ਦੀਆਂ ਗੁਰਦਾਰੇ ਸਾਹਿਬਾਨ ਦੀਆਂ ਕਮੇਟੀਆਂ ਪੰਥਕ ਸੰਸਥਾਵਾਂ ਧਾਰਕ ਸੰਸਥਾਵਾਂ ਸੰਤ ਸੰਪਰਦਾਮਾ ਨਿਹੰਗ ਸਿੰਘ ਜਥੇਬੰਦੀਆਂ ਔਰ ਮਿਸ਼ਨਰੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਨੇ ਅਕਾਲ ਤਖਤ ਸਾਹਿਬ ਨੂੰ ਆਪਣੀ ਸੁਪਰੀਮ ਅਥਾਰਟੀ ਮੰਨਦੇ ਨੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਆਂ ਕਿ ਉਹ ਹੁੱਕ ਆਪਣੇ ਮਤੇ ਪਾ ਕੇ ਅਕਾਲ ਤਖਤ ਸਾਹਿਬ ਨੂੰ ਭੇਜਣ ਕਿ ਇਹ ਧੜਾ ਜਿਹੜਾ ਹੈ ਇੱਕ ਜਿਹਦੀ ਅਗਵਾਈ ਸਰਦਾਰ ਸੁਖਵੀਰ ਸਿੰਘ ਬਾਦਲ ਕਰ ਰਹੇ ਨੇ ਉਹ ਅਕਾਲ ਤਖਤ ਦੇ ਉਦੇਸ਼ਾ ਤੋਂ ਪਗੌੜਾ ਹੋ ਚੁੱਕਿਆ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਥੇਬੰਦੀ